ਸਤਿ ਸ਼੍ਰੀ ਅਕਾਲ ਜੀ। ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਉੱਠ ਰਹੇ ਨੇ ਕਿ ਕੀ reet narula ਪ੍ਰੈਗਨੈਂਟ ਹੈ, ਕਿਉਂਕਿ ਹਾਲ ਹੀ ਵਿੱਚ ਰੀਤ ਨਰੂਲਾ ਦੀਆਂ ਸੈਮ ਨਰੂਲਾ ਅਤੇ ਉਸ ਦੀ ਫੈਮਿਲੀਜ਼ ਦੇ ਨਾਲ ਕੁਝ ਕੁ ਵੀਡੀਓਜ਼ ਅਤੇ ਪਿਕਸ ਸਾਹਮਣੇ ਆਈਆਂ ਨੇ, ਜਿਨ੍ਹਾਂ ਦੇ ਵਿੱਚ ਇਹੀ ਦਿਖਾਇਆ ਜਾ ਰਿਹਾ ਹੈ ਕਿ ਰੀਤ ਨਰੂਲਾ ਬੱਚੇ ਨੂੰ ਜਨਮ ਦੇਣ ਵਾਲੀ ਹੈ ਅਤੇ ਤਸਵੀਰਾਂ ਵਿੱਚ ਪ੍ਰੈਗਨੈਂਟ ਨਜ਼ਰ ਆ ਰਹੀ ਹੈ। ਪਰ ਤੁਹਾਨੂੰ ਦੱਸ ਦਈਏ, ਇਹ ਸਾਰੀਆਂ ਹੀ ਰੀਲਜ਼ ਅਤੇ ਵੀਡੀਓਜ਼ ਗੁੱਡ ਨਿਊਜ਼ Song ਦੀਆਂ ਨੇ, ਜੋ ਕਿ ਹਾਲ ਹੀ ਵਿੱਚ ਇਹਨਾਂ ਵੱਲੋਂ ਰਿਲੀਜ਼ ਕੀਤਾ ਗਿਆ ਹੈ, ਜਿੱਥੇ ਰੀਤ ਨਰੂਲਾ ਨੂੰ as a pregnant woman represent ਕੀਤਾ ਗਿਆ, ਉੱਥੇ ਹੀ ਦੂਜੇ ਪਾਸੇ ਸੈਮ ਨਰੂਲਾ ਦੇ ਵੱਲੋਂ ਇੱਕ ਬੱਚੇ ਦੇ ਨਾਲ ਵੀਡੀਓ ਸ਼ੇਅਰ ਕੀਤੀ ਗਈ, ਜਿਸ ਤੋਂ ਬਾਅਦ ਲੋਕਾਂ ਨੇ ਅੰਦਾਜ਼ਾ ਲਾਉਣਾ ਸ਼ੁਰੂ ਕਰ ਦਿੱਤਾ ਕਿ ਸ਼ਾਇਦ ਇਹਨਾਂ ਦੇ ਘਰ ਬੱਚੇ ਨੇ ਜਨਮ ਲੈ ਲਿਆ ਏ ਅਤੇ ਇਸ ਰਿਲੇਟਡ ਸੈਮ ਨਰੂਲਾ ਨੂੰ ਕਈ ਤਰ੍ਹਾਂ ਦੇ ਸਵਾਲ ਵੀ ਸਟੋਰੀਜ਼ ਦੇ ਵਿੱਚ ਪੁੱਛੇ ਗਏ, ਜਿਸ ਤੋਂ ਬਾਅਦ ਸੈਮ ਨਰੂਲਾ ਨੇ ਰਿਪਲਾਈ ਦਿੱਤਾ ਕਿ ਇਹ ਸਿਰਫ ਗਾਣੇ ਦੀ ਸ਼ੂਟਿੰਗ ਸੀ ਅਤੇ ਇਹ ਬੱਚਾ ਗੁਰਵਿੰਦਰ ਗਿੱਲ ਦੀ ਬੇਬੀ ਗਰਲ ਹੈ, ਜਿਨ੍ਹਾਂ ਦੇ ਨਾਲ ਉਹਨਾਂ ਨੇ ਵੀਡੀਓਜ਼ ਅਤੇ ਤਸਵੀਰਾਂ ਕਰਵਾਈਆਂ ਨੇ। ਇਸ ਤੋਂ ਇਲਾਵਾ narula family ਦੇ ਵੱਲੋਂ ਕੁਝ ਵੀ ਰਿਵੀਲ ਨਹੀਂ ਕੀਤਾ ਗਿਆ। ਵੈਲ, ਤੁਹਾਡਾ ਰੀਤ ਨਰੂਲਾ ਤੇ ਸੈਮ ਨਰੂਲਾ ਬਾਰੇ ਕੀ ਕਹਿਣਾ ਹੈ? ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।